ਦੀਵਾਲੀ ਅਤੇ ਬੰਦੀ ਛੋੜ ਦਿਵਸ ਦੇ ਪਵਿੱਤਰ ਮੌਕੇ ਸਮਾਜ ਸੇਵਕ ਬਾਲ ਕ੍ਰਿਸ਼ਨ ਸ਼ਰਮਾ ਨੇ Fastway ਨਿਊਜ਼ ਦੀ ਟੀਮ ਨਾਲ ਖਾਸ ਗੱਲਬਾਤ ਕਰਦਿਆਂ ਸ਼ਹਿਰ ਵਾਸੀਆਂ ਨੂੰ ਦੀਵਾਲੀ ਮਨਾਉਣ ਸੰਬੰਧੀ ਵਿਸ਼ੇਸ਼ ਸੰਦੇਸ਼ ਦਿੱਤਾ।
ਇੱਕੀ ਤਰੀਕ ਨੂੰ ਪੂਰੇ ਦੇਸ਼ ਭਰ ਵਿੱਚ ਦੀਪਾਵਲੀ ਦਾ ਤਿਉਹਾਰ ਜਿਹੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਹਰ ਕਿਸੇ ਦਾ ਆਪਣਾ ਤਰੀਕਾ ਹੈ ਦੀਵਾਲੀ ਮਨਾਉਣ ਦਾ, ਤੇ ਇਸ ਦੌਰਾਨ ਕਈ ਪੱਬਾਂ ਦੇ ਵਿੱਚ ਜਾ ਕੇ ਪਾਰਟੀਆਂ ਕਰਦੇ ਨੇ ਤੇ ਕਈ ਬੜੇ ਹੀ ਸਧਾਰਨ ਤਰੀਕੇ ਦੇ ਨਾਲ ਦੀਵਾਲੀ ਮਨਾਉਂਦੇ ਨੇ, ਜੋ ਚੰਗੀ ਗੱਲ ਹੈ। ਪਰ ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਨੇ, ਉਹਨਾਂ ਨੂੰ ਹਮੇਸ਼ਾ ਆਪਣੀ ਪਰੰਪਰਾ ਸੰਸਕ੍ਰਿਤੀ ਤੋਂ ਦੂਰ ਰੱਖਣਾ ਚਾਹੀਦਾ ਹੈ। ਇਸ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਅ, ਸਮਾਜ ਸੇਵਕ ਬਾਲਕਿਸ਼ਨ ਸ਼ਰਮਾ, ਜੋ ਆਪਣੇ ਹਰ ਮੁੱਦੇ ਨੂੰ ਜਿਹੜਾ ਹੈ ਉਹ ਬੜੇ ਹੀ ਵਧੀਆ ਤਰੀਕੇ ਦੇ ਨਾਲ ਅ, ਲੋਕਾਂ ਦੇ ਵਿੱਚ ਲੈ ਕੇ ਆਉਂਦੇ ਨੇ, ਲੋਕਾਂ ਨੂੰ ਸਮਝਾਉਂਦੇ ਨੇ, ਤੇ ਉਹਨਾਂ ਨਾਲ ਗੱਲ ਕਰਦੇ ਹਾਂ। ਸ਼ਰਮਾ ਜੀ, ਕੀ ਕਹੋਗੇ ਕਿ ਕਿਸ ਤਰੀਕੇ ਦੇ ਨਾਲ ਦੀ ਦੀਵਾਲੀ ਹੋਣੀ ਚਾਹੀਦੀ ਹੈ? ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਦੀਆਂ।
ਮੈਂ ਜੀ ਪਹਿਲੇ ਅੰਮ੍ਰਿਤਸਰ ਵਾਸੀਆਂ ਨੂੰ ਦੀਵਾਲੀ ਦੀ ਬਹੁਤ ਬਹੁਤ ਬੰਦੀ ਛੋੜ ਦੀ ਵੀ ਵਧਾਈ ਦੇਣਾ ਚਾਹਾਂਗਾ। ਇਸ ਦੇ ਨਾਲ ਨਾਲ ਮੈਂ ਜਿਹੜੀ ਦੀਵਾਲੀ ਦੇ ਵਿੱਚ ਜਿਹੜੇ ਪਟਾਕੇ ਜਿਹੜੇ ਚਲਾਏ ਜਾਂਦੇ ਨੇ, ਇਸ ਵਾਸਤੇ ਵੀ ਮੈਂ ਨੌਜਵਾਨ ਪੀੜ੍ਹੀ ਨੂੰ ਸੁਚੇਤ ਕਰਨਾ ਚਾਹਾਂਗਾ ਔਰ ਮਾਂ ਪਿਓ ਨੂੰ ਵੀ, ਬੱਚਿਆਂ ਨੂੰ ਵੀ, ਕਿ ਜਿਹੜੀ ਵਿਸਫੋਟਕ ਜ਼ਿਆਦਾ ਬੰਬ ਪਟਾਕੇ ਵਾਲੇ ਵਾਸਤੇ ਧਿਆਨ ਨਾ ਦੇਣਾ, ਗਰੀਨ ਦੀਵਾਲੀ ਮਨਾਉਣਾ, ਤਾਂ ਕਿ ਕੋਈ ਸ਼ਹਿਰ ਦੇ ਵਿੱਚ ਕੋਈ ਆਗਜ਼ਨੀ ਨਾ ਹੋਵੇ, ਕਿਸੇ ਨੂੰ ਮੁਸ਼ਕਲਾਂ ਨਾ ਆਉਣ, ਕੋਈ ਪ੍ਰੋਬਲਮ ਨਾ ਇਹੋ ਜਿਹੀ ਖੜ੍ਹੀ ਹੋ ਜਾਏ। ਪਰ ਤਰੀਕੇ ਨਾਲ ਜਿਸ ਤਰ੍ਹਾਂ ਸਰਕਾਰ ਨੇ ਤੁਹਾਨੂੰ ਪਟਾਕਾ ਮਾਰਕੀਟ ਬਣਾ ਕੇ ਦਿੱਤੀ, ਵੱਖਰੀ ਦੂਰ ਬਣਾ ਕੇ ਤਾਂ ਦਿੱਤੀ ਹੈ, ਤਾਂ ਕਿ ਸ਼ਹਿਰ ਦੇ ਵਿੱਚ ਕੋਈ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਹੀ ਸਾਨੂੰ ਵੀ ਸਮਝਣਾ ਚਾਹੀਦਾ ਹੈ ਕਿ ਅਸੀਂ ਵੀ ਜਿਹੜਾ ਪਟਾਕੇ ਜਾਂ ਬੰਬ ਖਰੀਦ ਰਹੇ ਹਾਂ, ਉਹਨੂੰ ਅੱਛੇ ਤਰੀਕੇ ਨਾਲ ਅੱਛੀ ਖਾਲੀ ਜਗ੍ਹਾ ਦੇਖ ਕੇ ਆਪਾਂ ਉਹਨੂੰ ਚਲਾਈਏ, ਤਾਂ ਕਿ ਘਰ ਪਰਿਵਾਰ ਦੇ ਵਿੱਚ ਜਾਂ ਜਿੱਥੇ ਕਿਤੇ ਗੱਡੀਆਂ ਖਲੋਤੀਆਂ ਕਿਸੇ ਨੂੰ ਅੱਗ ਨਾ ਲੱਗ ਜਾਏ। ਤੋ ਸਾਰੀ ਪਰੇਸ਼ਾਨੀਆਂ ਨੂੰ ਜਿਹੜਾ ਹੈ ਉਹ ਦੂਰ ਰੱਖ ਕੇ ਇਹ ਜਿਹੜਾ ਬੰਬ ਪਟਾਕਾ ਚਲਾਇਆ ਜਾਏ, ਗਰੀਨ ਦੀਵਾਲੀ ਮਨਾਈ ਜਾਏ ਔਰ ਖੁਸ਼ੀਆਂ ਜਿਹੜਾ ਭਰਾ ਮਾਹੌਲ ਜਿਹੜਾ ਹੈ ਉਹਨੂੰ ਤਿਆਰ ਰੱਖਿਆ ਜਾਏ। ਔਰ ਨੌਜਵਾਨ ਪੀੜ੍ਹੀ ਨੂੰ ਵੀ ਮੈਂ ਇੱਥੇ ਇੱਕ ਜ਼ਰੂਰ ਸੁਚੇਤ ਸੁਚੇਤ ਕਰਾਂਗਾ ਕਿ ਨਸ਼ਾ ਛੱਡ ਕੇ ਉਸ ਦਿਨ ਖੁਸ਼ੀਆਂ ਮਨਾਉਣੀਆਂ, ਦੀਪਾਵਲੀ ਮਨਾਉਣੀ ਹੈ, ਨਸ਼ੇ ਵੱਲ ਧਿਆਨ ਨਹੀਂ ਦੇਣਾ ਔਰ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ ਲਿਆਉਣੀਆਂ ਔਰ ਸਭ ਨੂੰ ਇੱਕ ਸਾਫ ਸੁਥਰਾ ਵਾਤਾਵਰਨ ਪੈਦਾ ਕਰਕੇ ਦੇਣਾ ਹੈ।
ਸੋ ਇਹ ਸਨ ਸਮਾਜ ਸੇਵਕ ਬਾਲਕਿਸ਼ਨ ਸ਼ਰਮਾ, ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਸੰਦੇਸ਼ ਦਿੱਤਾ ਗਿਆ ਹੈ ਵਾਤਾਵਰਣ ਨੂੰ ਵੀ ਲੈ ਕੇ, ਕਿ ਉਸ ਤੋਂ ਬਾਅਦ ਜਿਹੜਾ ਹੈ ਕਿ ਅਗਲੇ ਦਿਨ ਵਾਤਾਵਰਣ ਕਾਫੀ ਖਰਾਬ ਹੁੰਦਾ ਹੈ, ਧੂੰਆਂ ਛਾਇਆ ਹੁੰਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਪਟਾਕੇ ਨਾ ਚਲਾਓ, ਪਰ ਪਟਾਕੇ ਜਿਹੜੇ ਨੇ ਉਹ ਵਾਤਾਵਰਨ ਫਰੈਂਡਲੀ ਹੋਣੇ ਚਾਹੀਦੇ ਨੇ, ਇਸ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਸੋ ਸਾਡੀ ਟੀਮ ਵੱਲੋਂ ਵੀ ਤੁਹਾਨੂੰ ਸਭ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।